ਬਹੁਤ ਸਾਰੀਆਂ ਹਾਕਮ ਜਮਾਤਾਂ ਅੱਜ ਦੀਆਂ ਵੀ ਸਾਨੂੰ ਝੰਡੀਆਂ ਵਾਲੇ ਦੱਸਦੇ ਆ, ਇਹ ਸਾਡੇ ਖੂਨ ਨਾਲ ਸਿੰਜਿਆ ਹੋਇਆ ਝੰਡਾ ਆ, ਸਾਡੇ ਖੂਨ ਨਾਲ ਪੈਦਾ ਹੋਇਆ ਲਾਲ ਝੰਡਾ ਆ, ਇੱਕ ਮੱਤਾ ਆ। ਝੰਡੇ ਦੀ ਇੰਨੀ ਕੁ ਗੱਲ ਸੀ। ਪਿਆਰੇ ਸਾਥੀਓ, ਅੱਜ ਵੀ ਹਾਲਾਤ ਉੱਥੇ ਖੜੇ ਨੇ, ਅੱਜ ਵੀ ਹਾਲਾਤ ਕੋਈ ਬਹੁਤੇ ਚੰਗੇ ਨਹੀਂ। ਜੇ ਨਰੇਗਾ ਦੇ ਕੰਮ ਦੀ ਗੱਲ ਕਰ ਲਈਏ ਤੇ ਐਦੋਂ ਹਾਕਮਾਂ ਨੇ ਪਹਿਲਾਂ ਜਦੋਂ ਨਰੇਗਾ ਦਾ ਕੰਮ ਸ਼ੁਰੂ ਹੋਇਆ, ਉਦੋਂ ਕਹਿਣਾ ਸ਼ੁਰੂ ਕਰਤਾ ਸੀ ਕਿ ਇਹਨਾਂ ਮਜ਼ਦੂਰਾਂ ਦੀ ਨਰੇਗਾ ਨਹੀਂ, ਇਹ ਕੈਨੇਡਾ ਆ। ਤੇ ਕੈਨੇਡਾ ਸਾਡੀ ਵੇਖੋ, ਛੱਪੜਾਂ ਚੋਂ ਗਾਰਾ ਕੱਢਣਾ, ਨਾਲੀਆਂ ਸਾਫ਼ ਕਰਨੀਆਂ, ਸੜਕਾਂ ਹੁੰਜਣੀਆਂ ਤੇ ਕਦੀ ਬੂਟਿਆਂ ਨੂੰ ਪਾਣੀ ਲਾਤਾ ਤੇ ਕਦੀ ਨਹਿਰ ਸਾਫ਼ ਕਰਤੀ, ਇਹ ਕੈਨੇਡਾ। ਉਹ ਕੈਨੇਡਾ ਤਾਂ ਕਹਿੰਦੇ ਕਿ ਜਿਹੜੀਆਂ ਸਾਡੀਆਂ ਬਜ਼ੁਰਗ ਮਾਤਾ ਵੱਡੀਆਂ ਵੱਡੀਆਂ ਟੋਕਰਿਆਂ ਦੇ ਨਾਲ ਉਹਨਾਂ ਦਾ ਗੋਹਾ ਸੁੱਟਦੀਆਂ ਸੀ ਸਾਰਾ ਸਾਰਾ ਦਿਨ, ਇੱਕ ਪੰਜ ਸੱਤ ਰੋਟੀਆਂ ਤੇ ਇੱਕ ਲੱਸੀ ਦੇ ਡੱਬੇ ਖਾਤਰ ਉਹ ਗੋਹਾ ਸੱਟਣੋਂ ਹਟ ਗਈਆਂ, ਉਹ ਰੋਟੀਆਂ ਪੰਜ ਸੱਤ ਲਿਆਉਣੋਂ ਹਟ ਗਈਆਂ, ਉਹਨਾਂ ਦੀ ਲੱਸੀ ਲਿਆਉਣੋਂ ਹਟ ਗਈਆਂ, ਜਿਹਦਾ ਕਰਕੇ ਉਹ ਕਹਿੰਦੇ ਇਹਨਾਂ ਦੀ ਕੈਨੇਡਾ ਬਣ ਗਈ ਆ, ਇਹ ਨਰੇਗਾ ਨਹੀਂ। ਨਰੇਗਾ ਦਾ ਕੰਮ ਵੀ ਬਹੁਤ ਵੱਡੀਆਂ ਜੱਦੋ-ਜਹਿਦਾਂ ਕੀਤੀਆਂ ਵਾ, ਸੰਘਰਸ਼ ਕੀਤੇ ਆ ਤੇ ਸੰਘਰਸ਼ਾਂ ਦੇ ਵਿੱਚੋਂ ਹੀ ਮਜ਼ਦੂਰਾਂ ਨੂੰ ਇਹ ਕੰਮ ਮਿਲਿਆ ਵਾ, ਕਿਰਤੀਆਂ ਨੂੰ ਕੰਮ ਮਿਲਿਆ, ਐਵੇਂ ਕਿਸੇ ਨੇ ਪਰੋਸ ਕੇ ਨਹੀਂ ਦਿੱਤਾ। ਕੋਈ ਸਾਨੂੰ ਹੱਕ ਜਿਹੜੇ ਹੋ ਗਿਆ ਪਰੋਸ ਕੇ ਨਹੀਂ ਦਿੰਦਾ। ਕਲਗੀਧਰ ਦਸ਼ਮੇਸ਼ ਪਿਤਾ ਨੇ ਵੀ ਕਿਹਾ, ਕੋਈ ਕਿਸੇ ਕੋ ਰਾਜ ਨਾ ਦੇਹੈ, ਰਾਜ ਲਏ ਤੋ ਨਿਜ ਬਲ ਸੇ। ਇਹ ਵੀ ਨਿਜ ਬਲ ਨਾਲ ਮਿਲਦਾ ਵਾ, ਜਿਹੜਾ ਵੀ ਕੋਈ ਆਪਾਂ ਨੂੰ ਪ੍ਰਾਪਤੀ ਮਿਲ ਰਹੀ ਆ, ਜਾਂ ਜਿਹੜੀ ਕੋਈ ਆਟਾ ਦਾਲ ਦੀ ਸਕੀਮ ਆ, ਜਾਂ ਕੋਈ ਵੀ ਜਿਹੜੀਆਂ ਜਿਹੜੀਆਂ ਸੁੱਖ ਸਹੂਲਤਾਂ ਸਰਕਾਰਾਂ ਦੇ ਰਹੀਆਂ, ਉਹਨਾਂ ਖਾਤਰ ਵੀ ਸੰਘਰਸ਼ ਕੀਤੇ ਗਏ ਆ ਤਾਂ ਮਿਲ ਰਹੀਆਂ। ਉਹਨਾਂ ਨੂੰ ਬਰਕਰਾਰ ਰੱਖਿਆ ਜਾਵੇ।